ਹੋਰ ਚੜ ਜਾਓ ਵਿੱਚ ਇੱਕ ਜਣਾ।
ਚੱਲ ਚੱਲ ਕੇ ਚੜ। ਆ ਦੇ ਆ ਦੇ ਆ ਲੈ ਆ ਲੈ।
ਕੀ ਹੈਗੀ ਉਹ?
ਹਾਂ, ਟਰਾਲੀ ਹੋਰ ਆ ਗਈ।
ਬਾਈ ਤੂੰ ਨਾ ਚੱਲ, ਕਹਾਂ ਨਾ ਚੱਲ ਬਾਈ। ਇੱਥੇ ਰੱਖ ਦੀ, ਇੱਥੇ ਕਹਾਂ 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 ਇੱਥੇ ਰੱਖੋ ਨਾ ਯਾਰ।
ਦੋ ਬੰਦੇ ਤਾਂ
ਇੱਥੇ ਹੋ ਜਾ ਦੋ ਜਣੇ।
ਇਹਨਾਂ ਦੀ।
ਪਹਿਲਾਂ ਗੰਢ ਖੋਲ। ਇੱਥੇ ਹੋ ਨਾ ਇੱਕ
ਵਿਚਾਲੇ ਲੱਗ
ਤਾਂ ਪਾ ਲਾ।
ਥੋੜਾ ਚੱਕ ਇਹਨੂੰ।
ਫੱਟਾ ਚੱਕੋ, ਚੱਕ ਕੇ
ਪਿੱਛੇ ਖਿੱਚ ਲਾ, ਇੱਧਰ ਪਿੱਛੇ ਖਿੱਚ ਲਾ।
ਪਾ ਦੇ ਪੈਰਾਂ ਤੋਂ।
ਬਾਅਦ ਪਾਇਓ।
ਥੱਲੇ ਨਿਕਲ ਜੂ।
ਕੋਈ ਨਾਮ ਨਾ ਜਾਣੈ ਮੇਰਾ। ਅਰਦਾਸ ਬੇਨਤੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਗੁਰੂ ਭਗਵਤੀ ਜੀ ਪਾਤਸ਼ਾਹੀ ਦਸਵੀਂ ਕ੍ਰਿਸ਼ਨ ਭਗਵਤੀ ਸਿਮਰੈ, ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹਿ। ਮਹਾਂਵਾਕਾਂ ਅਨੁਸਾਰ ਮਾਤਾ ਹਰਬੰਸ ਕੌਰ ਜੀ ਆਪ ਜੀ ਦਿੱਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਪਿੱਛੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਇਸ ਵਕਤ ਉਹਨਾਂ ਦਾ ਪੰਜ ਭੂਤਕ ਸਰੀਰ ਸ਼ਮਸ਼ਾਨ ਭੂਮੀ ਦੇ ਵਿੱਚ ਅਗਨ ਭੇਟ ਕਰਨਾ ਹੈ, ਆਪ ਜੀ ਆਗਿਆ ਬਖਸ਼ੋ। ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ, ਅਕਾਲ ਕੰਟਕ ਦੂਰ ਕਰਨੇ, ਭਜਨ ਦਾ ਪ੍ਰਤਾਪ ਕਰਨਾ, ਗੁਰਮਤਿ ਦੇ ਜਾਣੂ ਕਰਾਉਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਹੈ ਜੀ। ਇਸ ਵੇਲੇ ਆਪ ਜੀ ਦੇ ਜੋ ਜੀ ਦਰ ਆਵੈ ਸੋ ਰਾਜੀ ਖੁਸ਼ੀ ਜਾਵੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ ਇੱਧਰ ਫੜ ਕੇ
ਆਉਣੀ ਆ ਫੜਨੀ, ਉਹ ਫੜ ਲਾ।
ਹੋਰ ਫੜ ਬਾਅਦ ਚ ਲਾ ਦੇ, ਪਹਿਲਾਂ ਉਹ ਲਾਓ, ਉੱਥੇ ਲਾ ਦੇ।
ਇੱਥੇ ਹੀ ਲਾ ਦੇ ਤੇ
ਉਧਰੋਂ ਲਾ ਦੇ,
ਇੱਧਰ ਲਾ ਦੇ, ਉਧਰ ਉਧਰ ਲਾ ਦੇ।
ਉਧਰ ਠੀਕ ਲਾ ਦੀ ਇੱਕ ਉਧਰ ਲੈ ਜਾ, ਉਧਰ ਲਾ ਦੇ, ਠੀਕ ਹੈ।
ਲੈ ਕੇ ਨਾ ਜਾਓ, ਅੱਗ ਲੱਗ ਜਾਂਦੀ। ਕਿੰਦੇ ਨੂੰ ਫੜਾ ਦੇ, ਕਿੰਦੇ ਨੂੰ
ਐ ਲਾ ਦੇ।
ਛੱਡ ਦੇ।
ਪਿੱਛੇ ਜਾ।